ਕੈਨੇਡਾ ਦੀ ਸਰਕਾਰ ਦੇ ਵੱਲੋਂ ਨਵਾਂ ਕਾਨੂੰਨ ਕਰ ਦਿੱਤਾ ਗਿਆ ਪੇਸ਼। ਹੁਣ ਇੰਟਰਨੈਟ ਯੂਜ਼ਰਾਂ ਦੀ ਬਿਨਾਂ ਅਦਾਲਤੀ ਵਾਰੰਟ ਤੋਂ ਲਈ ਜਾ ਸਕਦੀ ਹੈ ਜਾਣਕਾਰੀ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਕੈਨੇਡਾ ਸਰਕਾਰ ਦੇ ਵੱਲੋਂ ਲਗਾਤਾਰ ਮਾਰਕ ਕਾਰਨੀ ਉਹਨਾਂ ਦੀ ਸਰਕਾਰ ਦੇ ਵੱਲੋਂ ਬਹੁਤ ਵੱਡੇ ਫੈਸਲੇ ਲਏ ਜਾ ਰਹੇ ਨੇ, ਜਿੱਥੇ ਡੋਨਾਲਡ ਟਰੰਪ ਦੇ ਜਿਹੜੇ ਟੈਰਿਫ ਦੇ ਫੈਸਲੇ ਨੂੰ ਲੈ ਕੇ ਉਲਟਾ ਵਾਰ ਕੀਤਾ ਗਿਆ ਤੇ ਇੱਕ ਇੰਟਰਨੈਟ ਯੂਜ਼ਰਾਂ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ ਵੀ ਜਿਹੜਾ ਨਵਾਂ ਬਿੱਲ ਆ ਜਿਹੜਾ ਉਹ ਪੇਸ਼ ਕੀਤਾ ਗਿਆ। ਇਸ ਬਿੱਲ ਦੇ ਵਿੱਚ ਜਿਹੜਾ ਬਾਰਡਰ ਸੁਰੱਖਿਆ ਬਿੱਲ ਇਸ ਨੂੰ ਜਿਹੜਾ ਕਿਹਾ ਗਿਆ, ਜਿਸ ਨੂੰ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਇਹ ਗੱਲ ਆਖੀ ਜਾ ਰਹੀ ਹੈ ਕਿ ਹੁਣ ਜੇਕਰ ਕਿਸੇ ਨੂੰ ਲੋੜ ਪੈਂਦੀ ਹੈ ਕਿਸੇ ਦੇ ਕਿਸੇ ਪੁਲਿਸ ਨੂੰ ਜਾਂ ਫਿਰ ਕੋਈ ਸੁਰੱਖਿਆ ਏਜੰਸੀਆਂ ਨੂੰ ਕਿਸੇ ਦੀ ਜਾਂਚ ਕਰਦੀ, ਕਿਸੇ ਇੰਟਰਨੈਟ ਯੂਜ਼ਰ ਦੀ ਮੁੱਢਲੀ ਜਾਣਕਾਰੀ ਦੀ, ਤਾਂ ਫਿਰ ਇਸ ਸਭ ਦੇ ਵਿਚਾਲੇ ਇਸ ਬਿੱਲ ਦੇ ਨਾਲ ਜਿਹੜਾ ਅਦਾਲਤੀ ਵਾਰੰਟਾਂ ਦੀ ਲੋੜ ਨਹੀਂ ਪਵੇਗੀ। ਦਰਅਸਲ ਜਿਹੜਾ ਕੈਨੇਡਾ ਦੀ ਸਰਕਾਰ ਦੇ ਵੱਲੋਂ ਇਹ ਕਾਨੂੰਨ ਦੀ ਪੇਸ਼ਕਸ਼ ਕੀਤੀ ਗਈ ਹੈ, ਤਾਂ ਇੰਟਰਨੈਟ ਦੀ ਵਰਤੋਂ ਕਰਨ ਵਾਲਿਆਂ ਦੇ ਲਈ ਹੁਣ ਇੱਕ ਵੱਡਾ ਕਾਨੂੰਨ ਲਾਗੂ ਹੋ ਰਿਹਾ। ਕੈਨੇਡਾ ਦੀ ਸਰਕਾਰ ਨੇ ਬਿੱਲ ਸੀ ਟੂ ਦਾ ਜਿਹੜਾ ਨਵਾਂ ਕਾਨੂੰਨ ਪੇਸ਼ ਕੀਤਾ। ਇਹ ਕਾਨੂੰਨ ਕਹਿੰਦਾ ਹੈ ਕਿ ਪੁਲਿਸ, ਸੀ I S, ਖੁਫੀਆ ਏਜੰਸੀ ਅਤੇ ਹੋਰ ਸਰਕਾਰੀ ਅਫਸਰ ਨੇ ਜਿਹੜੇ ਇੰਟਰਨੈਟ ਦੀ ਸੇਵਾ ਲੈਣ ਵਾਲਿਆਂ ਦੀ ਜਿਹੜੀ ਮੂਲ ਜਾਣਕਾਰੀ ਹੈ, ਜਿਵੇਂ ਨਾਂ, ਪਤਾ ਉਹਨਾਂ ਦੀ ਫਿਰ ਜਾਂ ਫਿਰ ਸੇਵਾ ਦੀ ਥਾਂ, ਬਿਨਾਂ ਕਿਸੇ ਅਦਾਲਤ ਦੇ ਆਦੇਸ਼ ਵਾਰੰਟ ਤੋਂ ਲੈ ਸਕਣਗੇ। ਜਾਣਕਾਰੀ ਤਦੋਂ ਹੀ ਲਈ ਜਾਵੇਗੀ ਜਦੋਂ ਪੁਲਿਸ ਨੂੰ ਲੱਗੇ ਕਿ ਕੋਈ ਇਸ ਨੇ ਕਾਨੂੰਨ ਤੋੜਿਆ ਗਿਆ ਹੈ ਇਸ ਦੁਆਰਾ ਜਾਂ ਫਿਰ ਜਿਹੜਾ ਅੱਗੇ ਕਾਨੂੰਨ ਤੋੜਿਆ ਜਾ ਸਕਦਾ। ਪਰ ਜੇਕਰ ਉਹ ਕਿਸੇ ਦੀ ਈਮੇਲ ਜਾਂ ਮੈਸੇਜ ਪੜ੍ਹਨੀ ਹੈ ਤਾਂ ਉਸ ਨੂੰ ਅਦਾਲਤ ਤੋਂ ਜਿਹੜੀ ਇਜਾਜ਼ਤ ਲੈਣੀ ਪਵੇਗੀ, ਸਿਵਾਏ ਐਮਰਜੈਂਸੀ ਸਥਿਤੀ ਦੇ। ਜੇਕਰ ਐਮਰਜੈਂਸੀ ਸਥਿਤੀ ਹੈ ਤਾਂ ਫਿਰ ਬਿਨਾਂ ਕਿਸੇ ਅਦਾਲਤ ਦੇ ਵਾਰੰਟਾਂ ਦੇ ਉਹ ਜਿਹੜਾ ਉਹਨਾਂ ਦਾ ਡਾਟਾ ਇਕੱਠਾ ਕਰ ਸਕਦੇ ਨੇ। ਸਰਕਾਰ ਕਹਿੰਦੀ ਹੈ ਕਿ ਕਾਨੂੰਨ ਨਸ਼ਿਆਂ ਦੀ ਤਸਕਰੀ, ਸੰਗਠਿਤ ਅਪਰਾਧ ਅਤੇ ਇਲੀਗਲ ਇਮੀਗ੍ਰੇਸ਼ਨ ਨੂੰ ਰੋਕਣ ਦੇ ਲਈ ਲਿਆਂਦਾ ਗਿਆ। ਇਹ ਵੀ ਕਿਹਾ ਗਿਆ ਕਿ ਮੂਲ ਜਾਣਕਾਰੀ ਮਿਲਣ ਨਾਲ ਪੁਲਿਸ ਨੂੰ ਹੋਰ ਜਾਣਕਾਰੀ ਵਾਸਤੇ ਠੀਕ ਕੰਪਨੀ ਦੀ ਪਛਾਣ ਕਰਨ ਵਿੱਚ ਮਦਦ ਵੀ ਮਿਲੇਗੀ। ਕਈ ਕਾਨੂੰਨੀ ਮਾਹਰਾਂ ਅਤੇ ਪ੍ਰਾਈਵੇਸੀ ਲਈ ਕੰਮ ਕਰਨ ਵਾਲੇ ਲੋਕਾਂ ਨੇ ਇਹ ਵੀ ਕਿਹਾ ਕਿ ਨਿਯਮ ਲੋਕਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਦਖਲ ਹੈ, ਗਲਤ ਵਰਤੋਂ ਹੋਣ ਦੇ ਲਈ ਇੱਕ ਤਰੀਕੇ ਦਾ ਖਤਰਾ ਵੀ ਪੈਦਾ ਹੋ ਸਕਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕੈਨੇਡਾ ਸਰਕਾਰ ਦੇ ਵੱਲੋਂ ਨਸ਼ਿਆਂ ਦੀ ਜਿਹੜੀ ਤਸਕਰੀ ਆ ਉਸ ਨੂੰ ਰੋਕਣ ਦੇ ਲਈ ਜਾਂ ਫਿਰ ਜਿਹੜਾ ਉੱਥੇ ਕੁਝ ਸੰਗਠਨ ਚੱਲ ਰਹੇ ਨੇ, ਅਪਰਾਧ ਕਰ ਰਹੇ ਨੇ, ਇਲੀਗਲ ਜਿਹੜੀ ਉੱਥੇ ਇਮੀਗ੍ਰੇਸ਼ਨ ਚੱਲ ਰਹੀ ਆ, ਉਹਨਾਂ ਨੂੰ ਸਿੱਧੇ ਤੌਰ ਤੇ ਚੈਲੰਜ ਕਰਨ ਦੇ ਲੈ ਕੇ ਜਾਂ ਫਿਰ ਸ਼ਿਕੰਜਾ ਕੱਸਣ ਨੂੰ ਲੈ ਕੇ ਕੈਨੇਡਾ ਸਰਕਾਰ ਦੇ ਵੱਲੋਂ ਜਿਹੜਾ ਇੱਕ ਨਵਾਂ ਬਾਰਡਰ ਸੁਰੱਖਿਆ ਬਿੱਲ ਲਿਆਂਦਾ ਗਿਆ ਹੈ, ਬਿੱਲ ਪੇਸ਼ ਕੀਤਾ ਗਿਆ। ਹਾਲਾਂਕਿ ਜਿਹੜਾ ਇਹ ਦੇਖਣਾ ਹੋਵੇਗਾ ਕਿ ਬਿੱਲ ਕਦੋਂ ਤੋਂ ਲਾਗੂ ਹੁੰਦਾ, ਕਿਸ ਤਰੀਕੇ ਜਿਹੜਾ ਪਾਸ ਹੁੰਦਾ, ਪਰ ਜਿਹੜਾ ਬਿੱਲ ਪੇਸ਼ ਕੀਤਾ ਗਿਆ ਜਿਸ ਦੇ ਵਿੱਚ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਜੇਕਰ ਕਿਸ ਜਿਹੜਾ ਪੁਲਿਸ ਨੂੰ ਲੱਗਦਾ ਜਾਂ ਸੀ I S ਨੂੰ ਲੱਗਦਾ, ਜਿਹੜੀਆਂ ਖੁਫੀਆ ਏਜੰਸੀਆਂ ਨੇ, ਕਿ ਵਿਅਕਤੀ ਨੇ ਕਿਸੇ ਨੇ ਕਾਨੂੰਨ ਤੋੜਿਆ ਜਾਂ ਫਿਰ ਇਹ ਤੋੜ ਸਕਦਾ, ਤਾਂ ਉਸ ਦੀ ਜਿਹੜੀ ਜਾਣਕਾਰੀ ਲੈਣ ਦੇ ਲਈ ਉਸ ਦਾ ਨਾਮ, ਪਤਾ ਜਾਂ ਮਾੜੀ ਮੋਟੀ ਜਿਹੜੀ ਹੋਰ ਮੂਲ ਰੂਪ ਦੇ ਵਿੱਚ ਜਾਣਕਾਰੀ ਹੁੰਦੀ ਹੈ, ਉਹ ਜਾਣਕਾਰੀ ਇਹ ਸੁਰੱਖਿਆ ਏਜੰਸੀਆਂ ਸਿੱਧੇ ਤੌਰ ਤੇ ਬਿਨਾਂ ਕਿਸੇ ਅਦਾਲਤੀ ਵਾਰੰਟਾਂ ਤੋਂ ਲੈ ਸਕਦੀਆਂ ਨੇ। ਪਰ ਜੇਕਰ ਕਿਸੇ ਦੀ ਕੋਈ ਈਮੇਲ, ਮੈਸੇਜ ਵਗੈਰਾ ਪੜ੍ਹਨਾ ਤਾਂ ਫਿਰ ਜੇਕਰ ਐਮਰਜੈਂਸੀ ਹਾਲਾਤ ਨਹੀਂ ਨੇ ਤਾਂ ਫਿਰ ਅਦਾਲਤੀ ਵਾਰੰਟ ਲੈਣੇ ਜ਼ਰੂਰੀ ਹੋਣਗੇ, ਅਦਾਲਤ ਦੇ ਆਰਡਰ ਲੈਣੇ ਜ਼ਰੂਰੀ ਹੋਣਗੇ। ਪਰ ਜੇਕਰ ਐਮਰਜੈਂਸੀ ਹਾਲਾਤ ਨੇ ਤਾਂ ਫਿਰ ਉਸ ਵਕਤ ਈਮੇਲ, ਮੈਸੇਜ ਵੀ ਜਿਹੜਾ ਪੁਲਿਸ ਜਾਂ ਫਿਰ ਸੀ I S ਵਰਗੀਆਂ ਜਿਹੜੀਆਂ ਏਜੰਸੀਆਂ ਨੇ, ਖੁਫੀਆ ਏਜੰਸੀਆਂ, ਉਹ ਪੜ੍ਹ ਸਕਦੀਆਂ ਨੇ। ਤਾਂ ਜਾਣੀ ਕਿ ਇੱਕ ਵਾਰ ਫਿਰ ਤੋਂ ਨਸ਼ਾ ਤਸਕਰਾਂ ਦੇ ਉੱਪਰ ਸੰਗਠਨ ਨੇ ਜਿਹੜੇ ਅਪਰਾਧ ਚਲ ਕਰਦੇ ਨੇ, ਇਲੀਗਲ ਇਮੀਗ੍ਰੇਸ਼ਨ ਕਰਦੇ ਨੇ, ਸਿੱਧੇ ਤੌਰ ਤੇ ਜਿਹੜਾ ਕੈਨੇਡਾ ਦੀ ਸਰਕਾਰ ਦੇ ਵੱਲੋਂ ਸ਼ਿਕੰਜਾ ਕੱਸ ਦਿੱਤਾ ਗਿਆ, ਨਵਾਂ ਕਾਨੂੰਨ ਜਿਹੜਾ ਪੇਸ਼ ਕਰ ਦਿੱਤਾ ਗਿਆ, ਜਿਸ ਨੂੰ ਜਿਹੜਾ ਕੈਨੇਡਾ ਦੀ ਜਿਹੜਾ ਬਾਰਡਰ ਸੁਰੱਖਿਆ ਬਿੱਲ ਦਾ ਨਾਮ ਦਿੱਤਾ ਗਿਆ। ਤਾਂ ਹੁਣ ਜਿਹੜਾ ਕੋਈ ਸੰਗਠਨ ਅਪਰਾਧ ਕਰ ਰਹੇ ਨੇ ਜਾਂ ਫਿਰ ਇਲੀਗਲ ਇਮੀਗ੍ਰੇਸ਼ਨ ਚੱਲਦੀ ਹੈ ਤੇ ਉਸ ਤੋਂ ਬਾਅਦ ਜਾਂ ਫਿਰ ਜੋ ਕੋਈ ਹੋਰ ਠੱਗੀਆਂ ਠੋਰੀਆਂ ਚੱਲਦੀਆਂ ਨੇ, ਸਾਰਿਆਂ ਦਾ ਪਰਦਾ ਫਾਸ਼ ਹੋਵੇਗਾ, ਸਾਰਿਆਂ ਨੂੰ ਨੰਗਾ ਕਰਕੇ ਰੱਖ ਦਿੱਤਾ ਜਾਵੇਗਾ। ਪਹਿਲਾਂ ਹੀ ਜਿਹੜਾ ਕਿਸੇ ਵੀ ਇਸ ਜਿਹੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਜਿਹੜਾ ਪੁਲਿਸ ਨੇ ਉਸ ਨੂੰ ਜਿਹੜਾ ਗ੍ਰਿਫਤਾਰ ਕਰ ਲੈਣਾ, ਉਸ ਦੇ ਉੱਪਰ ਸ਼ਿਕੰਜਾ ਕੱਸ ਦੇਣਾ, ਕਿਉਂਕਿ ਕਿਸੇ ਵੀ ਤਰੀਕੇ ਦੀ ਹੁਣ ਉਹਨਾਂ ਦੀ ਕੋਈ ਵੀ ਜਿਹੜੀ ਜਾਂਚ ਲੈਣ ਦੇ ਜਾਣ ਜਾਣਕਾਰੀ ਲੈਣ ਦੇ ਲਈ, ਜਾਂਚ ਕਰਨ ਦੇ ਲਈ ਹੁਣ ਪਹਿਲਾਂ ਅਦਾਲਤੀ ਵਾਰੰਟ ਲੈਣ ਦੀ ਲੋੜ ਨਹੀਂ। ਮੌਕੇ ਤੇ ਜੇਕਰ ਪੁਲਿਸ ਨੂੰ ਲੱਗਦਾ ਕਿ ਕਾਨੂੰਨ ਤੋੜਿਆ ਜਾਂ ਫਿਰ ਇਹ ਕਾਨੂੰਨ ਤੋੜ ਸਕਦਾ ਤਾਂ ਉਸ ਦੀ ਜਿਹੜੀ ਜਾਣਕਾਰੀ ਆ, ਮੂਲ ਰੂਪ ਦੇ ਵਿੱਚ ਉਸ ਦਾ ਨਾਮ, ਪਤਾ ਜਾਂ ਫਿਰ ਉਸ ਦੀ ਜਗ੍ਹਾ ਵਗੈਰਾ ਜਿਹੜੀ ਜਾਣਕਾਰੀ ਆ, ਪੁਲਿਸ ਸਿੱਧੇ ਤੌਰ ਤੇ ਲੈ ਸਕਦੀ ਹੈ।